ਪੰਜਾਹ ਰੁਪਏ ਇਹਨੇ ਪਾਏ ਜੀ, ਪੰਜਾਹ ਮੈਂ ਪਾਏ, ਦੋਹਾਂ ਭਾਈਆਂ ਨੇ ਸੌ ਰੁਪਇਆ ਰਲ ਕੇ ਲਾਇਆ, ਸੌ ਰੁਪਇਆ ਬਾਬੇ ਨੇ ਪੱਚੀ ਲੱਖ ਦਾ ਸਾਡਾ ਨਾਮ ਲਾਤਾ। ਬਹੁਤ ਵੱਡਾ ਵਿਸ਼ਵਾਸ ਸੀਗਾ ਜੀ। ਡਰਾ ਨਿਕਲ ਤੋਂ ਇੱਕ ਘੰਟਾ ਪਹਿਲਾਂ ਮੈਨੂੰ ਕਹਿੰਦਾ ਜੀ ਆਪਣਾ ਪੱਚੀ ਲੱਖ ਦਾ ਨਾਮ ਲੱਗ ਗਿਆ ਜੀ, ਪਰ ਲੱਗ ਗਿਆ ਜੀ।
ਮਨ 'ਚ ਇੱਕ ਵਾਰ ਆਇਆ ਨਹੀਂ ਕਿ ਇਹ ਤਾਂ ਮੇਰੀ ਜੇਬ 'ਚ ਹੀ ਆ, ਹੁਣ ਕਿਹੜੀ ਤੇਈ ਇਹਨੇ ਪਾਈ ਆ ਕਿ ਚੌਵੀ ਮੈਂ ਪਾਈ ਆ?
ਬਿਲਕੁਲ ਨਹੀਂ ਆਇਆ ਜੀ, ਇਹ ਸਿਰਫ ਵਿਸ਼ਵਾਸ ਇਮਾਨਦਾਰੀ ਜੀ।
ਗੱਲ ਇਹ ਹੈ ਕਿ ਸਾਨੂੰ ਇਹ ਫੀਲਡ ਦੇ ਵਿੱਚ ਬਿਆਲੀ ਸਾਲ ਹੋ ਗਏ, ਇਕਤਾਲੀ ਤੋਂ ਬਿਆਲੀ ਸਾਲ, ਤੇ ਅੱਜ ਤੱਕ ਇਮਾਨਦਾਰੀ ਦਾ ਜਿਹੜਾ ਬੂਟਾ ਲਾਇਆ ਸੀ ਨਾ, ਉਹ ਅੱਜ ਵੱਡਾ ਹੋ ਕੇ ਸਾਨੂੰ ਫਲ ਦੇ ਰਿਹਾ। ਇਹ ਫਲ ਹੀ ਹੈ ਜੀ ਉਹਦਾ। ਅੱਜ ਜੋ ਕਮਾਇਆ ਉਹ ਇਮਾਨਦਾਰੀ ਕਰਕੇ ਕਮਾਇਆ, ਜੋ ਨਾਮ ਬਣਿਆ ਇਮਾਨਦਾਰੀ ਕਰਕੇ ਬਣਿਆ, ਤੇ ਇਦਾਂ ਹੀ ਅੱਗੇ ਬਰਕਰਾਰ ਰਹੂਗਾ ਜੀ।
ਸਾਡੇ ਆਪਣੇ ਸੱਤ ਸਾਢੇ ਕੁ ਸੱਤ ਵਜੇ ਜੀ ਮੈਂ ਮੋਬਾਈਲ ਖੋਲ੍ਹਿਆ, ਮੇਰੇ ਘਰ ਵਾਲੀ ਕਹਿੰਦੀ ਦੁਬਾਰਾ ਫੇਰ ਲੱਗ ਗਿਆ ਪਾਉਣ। ਉਹ ਮੈਂ ਥੋੜ੍ਹੀ ਪਾਈ ਆ, ਕਹਿੰਦੀ ਕਿੰਨੀ? ਮੈਂ ਪੰਜਾਹ ਵਾਲੀ। ਕਹਿੰਦੀ ਚੱਲ ਕੋਈ ਗੱਲ ਨਹੀਂ। ਜਦੋਂ ਮੈਂ ਨੰਬਰ ਮਰਵਾਇਆ ਜੀ, ਸਭ ਤੋਂ ਉੱਪਰ ਨਾਮ ਆਪਣਾ ਪੱਚੀ ਲੱਖ ਦਾ ਲੱਗਾ ਪਿਆ। ਮੈਂ ਘਰ ਵਾਲੀ ਨੂੰ ਬੋਲਿਆ, ਮੈਂ ਵੀ ਆਪਣਾ ਪੱਚੀ ਲੱਖ ਦਾ ਨਾਮ ਲੱਗ ਗਿਆ। ਉਹਨੂੰ ਵਿਸ਼ਵਾਸ ਨਾ ਆਇਆ ਜੀ।
ਪਹਿਲਾਂ ਤਾਂ ਜੀ ਮੈਗਾ ਬੰਪਰ ਲੋਟਰੀ ਦਾ ਬਾਪ ਜਿਹੜਾ ਦੀਵਾਲੀ ਬੰਪਰ ਤੋਂ ਬਾਅਦ ਆਇਆ ਦਸ ਕਰੋੜ ਦਾ ਬੰਪਰ ਪੰਜ ਸੌ ਰੁਪਏ ਦੇ ਵਿੱਚ। ਇਹ ਦਸ ਇਸ ਟਾਈਮ ਛੋਟਾ ਲੱਗ ਰਿਹਾ ਲੋਟਰੀ ਦੇ ਵਿੱਚ, ਜਦੋਂ ਅਮਾਉਂਟ ਚ ਅਕਾਊਂਟ ਚ ਆਊਗਾ ਬਹੁਤ ਵੱਡਾ ਲੱਗੂਗਾ। ਦੋ ਸੀਰੀਜ਼ਾਂ ਨੇ A ਤੇ B।
ਇਹ ਵਿਚਾਰਾ ਜੇ ਕੁਆਰਾ ਸੀ, ਇਹਨੇ ਆਟੋ ਲੈਣਾ ਸੀ, ਇਹਦਾ ਵਿਆਹ ਵੀ ਕਰਨਾ। ਇਹਨੂੰ ਮੈਂ ਕੱਲ੍ਹ ਪੁੱਛ ਰਿਹਾ ਸੀ, ਮੈਂ ਵੀ ਜੇ ਤਾਂ ਆਪਾਂ ਨੂੰ ਪੈ- ਡਰਾ ਆਪਣਾ ਲੱਗ ਗਿਆ, ਪੈਸੇ ਕੀ ਕਰੇਗਾ? ਇਹ ਕਹਿੰਦਾ ਵਿਆਹ ਕਰਾ ਨੂੰ ਕੁਛ ਆਟੋ ਲੈ ਲੂੰਗਾ। ਮਾਂ ਬਾਬੇ ਨੇ ਸਾਡੀ ਕਰਤੀ ਪੂਰੀ। ਇਹਨੂੰ ਮੈਂ ਪੁੱਛ ਰਿਹਾ ਸੀ ਇੱਕ ਘੰਟਾ ਪਹਿਲਾਂ ਜੀ ਵੀ ਆਪਣਾ ਅੱਜ ਪੱਚੀ ਲੱਖ ਦਾ ਨਾਮ ਲੱਗਣਾ, ਵੀ ਪੈਸੇ ਕੀ ਕਰੇਗਾ? ਇਹ ਕਹਿੰਦਾ ਕੁਛ ਤਾਂ ਘਰ ਤੇ ਲਾ ਦੂੰ, ਕੁਛ ਵਿਆਹ ਕਰਵਾ ਲੂੰਗਾ ਜੀ।
ਪੱਚੀ ਲੱਖ ਰੁਪਈਆ ਜੋ ਟੈਕਸ ਕੱਟ ਕੇ ਤੁਹਾਨੂੰ ਅਮਾਉਂਟ ਮਿਲਣੀ ਹੈ, ਕੀ ਦੋਨੋਂ ਭਰਾਵਾਂ 'ਚ ਅੱਧ ਅੱਧ ਵੰਡ ਕੇ ਜਿੰਨਾ ਵੀ ਹਿੱਸੇ ਆਇਆ ਉਹਦਾ ਕੀ ਕਰੋਗੇ?
ਸਰ ਮੈਂ ਇਹਦਾ ਇਹਨੂੰ ਆਟੋ ਲੈ ਦਾਂਗੇ, ਠੀਕ ਹੈ ਜੀ। ਆਟੋ ਲੈ ਕੇ ਜੋ ਜੀ ਅਮਾਉਂਟ ਬਚੂ ਜੀ, ਇਹਦੇ ਡੈਡੀ ਨੂੰ ਦੇ ਦਾਂਗੇ, ਇਹਦਾ ਕੋਈ ਵਿਆਹ ਕਰ ਦੂਗਾ ਜੀ, ਕੋਈ ਘਰ ਦਾ ਕੰਮ ਕਰਾ ਲੈਣਗੇ ਜੀ। ਮੈਂ ਆਪਣੇ ਬੱਚਿਆਂ 'ਚ ਵੰਡ ਦੂੰਗਾ ਜੀ।
ਕਈ ਥਾਵਾਂ ਦੇ ਉੱਤੇ ਨੇਮਤ ਤੇ ਰਹਿਮਤ ਸ਼ਬਦ ਬਹੁਤ ਜੁੜਿਆ ਹੁੰਦਾ ਹੈ ਔਰ ਉਹਦਾ ਕਾਰਨ ਹੈ ਕਿ ਜਿੱਥੇ ਇਮਾਨਦਾਰੀ ਹੋਵੇ ਉੱਥੇ ਇਹ ਰਹਿਮਤ ਤੇ ਨੇਮਤ ਜ਼ਰੂਰ ਮਿਲਦੀ ਹੈ। ਔਰ ਇਸ ਤਰ੍ਹਾਂ ਦੇ ਇੱਕ ਨਾਮ ਹੈ ਗਾਂਧੀ ਬ੍ਰਦਰ, ਜੋ ਲੋਟਰੀਜ਼ ਦੇ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਜਾਣੇ ਜਾਂਦੇ ਆ। ਔਰ ਇਹੀ ਕਾਰਨ ਹੈ ਕਿ ਇੱਥੇ ਸਿਰਫ ਇਨਾਮ ਦੀ ਕੋਈ ਗਰੰਟੀ ਨਹੀਂ ਹੈ, ਇੱਥੇ ਸਭ ਤੋਂ ਬੜੀ ਗੱਲ ਹੈ ਕਿ ਇਮਾਨਦਾਰੀ ਅਤੇ ਸਭ ਤੋਂ ਬੜੀ ਚੀਜ਼ ਜਿਹੜੀ ਹੈਗੀ ਹੈ ਰਹਿਮਤ ਔਰ ਨੇਮਤ ਦੀ ਵੀ ਗਰੰਟੀ ਮਿਲ ਜਾਂਦੀ ਹੈ। ਉਹਦਾ ਜੀਂਦਾ ਜਾਗਦਾ ਉਦਾਹਰਨ ਅੱਜ ਸਾਨੂੰ ਦੇਖਣ ਨੂੰ ਮਿਲਿਆ, ਜਿੱਥੇ ਇੱਕ ਬੇਹੱਦ ਸਧਾਰਨ ਪਰਿਵਾਰ ਤੋਂ ਸੰਬੰਧ ਰੱਖਣ ਵਾਲੇ ਦੋ ਦੋਸਤ ਪੱਚੀ ਲੱਖ ਦਾ ਇਨਾਮ ਜਿੱਤ ਜਾਂਦੇ ਹੈ। ਔਰ ਸਭ ਤੋਂ ਬੜੀ ਗੱਲ ਕਿ ਗਾਂਧੀ ਬ੍ਰਦਰ ਦੇ ਇਸ ਦੁਕਾਨ ਦਾ ਔਰਾ ਹੀ ਹੈ ਕਿ ਜਿਸ ਦੀ ਜੇਬ ਦੇ ਵਿੱਚ ਉਹ ਲੋਟਰੀ ਸੀਗੀ, ਉਹ ਇਮਾਨਦਾਰੀ ਦੇ ਨਾਲ ਆਪਣੇ ਦੂਜੇ ਦੋਸਤ ਦਾ ਹੱਥ ਫੜ ਕੇ ਗਾਂਧੀ ਬ੍ਰਦਰ ਦੀ ਦੁਕਾਨ ਤੱਕ ਲੈ ਕੇ ਆਉਂਦਾ ਹੈ, ਕਿਉਂਕਿ ਉਹਨੂੰ ਪਤਾ ਸੀਗਾ ਕਿ ਗਾਂਧੀ ਬ੍ਰਦਰ ਦੀ ਦੁਕਾਨ ਤੇ ਆ ਕੇ ਇੱਥੇ ਵੀ ਇਮਾਨਦਾਰੀ ਹੀ ਦੇਖਣ ਨੂੰ ਮਿਲੇਗੀ। ਉਹ ਕਿਉਂ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗਾ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਆਪਾਂ ਵਧਾਈਆਂ ਦੇ ਦਈਏ ਜਿਨ੍ਹਾਂ ਦਾ ਪੱਚੀ ਲੱਖ ਦਾ ਇਨਾਮ ਨਿਕਲਿਆ। ਇਹ ਉਹ ਦੋਸਤ ਨੇ ਜਿਹੜੇ ਬੇਹੱਦ ਗਰੀਬ ਪਰਿਵਾਰ ਤੋਂ ਸੰਬੰਧ ਰੱਖਦੇ ਹਨ, ਲੇਕਿਨ ਇਮਾਨਦਾਰ ਨੇ ਔਰ ਉਸੀ ਔਰੇ ਦੇ ਨਾਲ ਇਹਨਾਂ ਦਾ ਇੱਥੇ ਇਨਾਮ ਨਿਕਲਿਆ ਹੈ। ਬਹੁਤ ਬਹੁਤ ਵਧਾਈਆਂ ਵੀਰੇ।
ਵੀਰ ਜੀ ਤੁਹਾਨੂੰ ਸਵਾ ਵਧਾਈਆਂ ਜੀ।
ਸਭ ਵਧਾਈ।
ਕੀ ਨਾਮ ਵੀਰੇ ਜੀ ਤੁਹਾਡਾ?
ਵੀਰ ਜੀ ਬੂਟਾ ਖਾਨ ਜੀ।
ਤੇ ਤੁਹਾਡਾ ਵੀਰੇ?
ਗਗਨਦੀਪ ਸਿੰਘ ਜੀ।
ਅੱਛਾ, ਕੰਮ ਕੀ ਕਰਦੇ ਹੋ ਤੁਸੀਂ ਦੋਨੋਂ?
ਕੰਮ ਜੀ ਆਟੋ ਚਾਲਕਾਂ ਜੀ, ਆਟੋ ਚਲਾਉਂਦੇ ਹੈਗੇ।
ਤੁਸੀਂ ਵੀਰੇ?
ਆਟੋ ਚਲਾਉਂਦਾ ਮੈਂ ਵੀ।
ਅੱਛਾ, ਕਹਿੰਦੇ ਨਾ ਕਿ ਰਹਿਮਤ ਤੇ ਨਹਿਮਤ ਉੱਥੇ ਹੀ ਹੁੰਦੀ ਹੈ ਜਿੱਥੇ ਆਪਾਂ ਕਹੀਏ ਕਿ ਇਮਾਨਦਾਰੀ ਬਸਦੀ ਹੋਵੇ, ਨਿਸਵਾਰਥ ਭਾਵ ਹੋਵੇ, ਹੈਨਾ? ਗਾਂਧੀ ਬ੍ਰਦਰ ਤੋਂ ਇੱਥੇ ਤਾਂ ਲਾਈਨਾਂ ਦੀਆਂ ਲਾਈਨਾਂ, ਇੱਥੇ ਕਿਉਂ ਟਿਕਟ ਖਰੀਦੀ?
ਸਰ ਮੈਂ ਨਾ ਪਤਾ ਕੀ ਆ, ਮਨ ਦੀ ਖੁਆਇਸ਼ ਸੀਗੀ। ਅਸੀਂ ਕਈ ਦਿਨ ਦੇ ਟਿਕਟ ਪਾਉਂਦੇ ਪਾਉਂਦੇ ਮਲੇਰਕੋਟਲੇ ਗਏ, ਕਹਿੰਦਾ ਮਲੇਰਕੋਟਲੇ ਪਾਉਣਾ, ਮੈਂ ਨਹੀਂ ਪਾਉਣੀ। ਕਹਿੰਦਾ ਕੁੱਪ ਪਾ ਲਾ, ਮੈਂ ਨਹੀਂ ਪਾਉਣੀ ਜੀ। ਮਲੌਦ ਗਏ, ਕਹਿੰਦਾ ਮਲੌਦ ਪਾ ਲਾ, ਮੈਂ ਨਹੀਂ ਪਾਉਣੀ। ਕਹਿੰਦਾ ਕਿੱਥੇ? ਮੈਂ ਜੇ ਦਿਨ Ludhiana ਦਾ ਗੇੜਾ ਮਿਲਿਆ ਤਾਂ ਗਾਂ- ਗਾਂਧੀ ਬਰਾਦਰੀ ਤੋਂ ਟਿਕਟ ਪਾਵਾਂਗੇ। ਉਹ ਮਾਲਕ ਨੇ ਸਾਨੂੰ, ਬਾਬੇ ਨੇ ਸਵਾਰੀ ਦਿੱਤੀ ਸਟੇਸ਼ਨ ਦੀ ਜੀ। ਸਟੇਸ਼ਨ ਤੋਂ ਛੱਡ ਕੇ ਅਸੀਂ ਇੱਥੇ ਆ ਗਏ। ਪੰਜਾਹ ਰੁਪਏ ਇਹਨੇ ਪਾਏ ਜੀ, ਪੰਜਾਹ ਮੈਂ ਪਾਏ, ਦੋਹਾਂ ਭਾਈਆਂ ਨੇ ਸੌ ਰੁਪਇਆ ਰਲ ਕੇ ਲਾਇਆ। ਸੌ ਰੁਪਇਆ ਬਾਬੇ ਨੇ ਪੱਚੀ ਲੱਖ ਦਾ ਸਾਡਾ ਨਾਮ ਲਾਤਾ। ਬਹੁਤ ਵੱਡਾ ਵਿਸ਼ਵਾਸ ਸੀਗਾ ਜੀ। ਡਰਾ ਨਿਕਲ ਤੋਂ ਇੱਕ ਘੰਟਾ ਪਹਿਲਾਂ ਮੈਨੂੰ ਕਹਿਦਾ ਜੀ ਆਪਣਾ ਪੱਚੀ ਲੱਖ ਦਾ ਨਾਮ ਲੱਗ ਗਿਆ ਜੀ, ਪਰ ਲੱਗ ਗਿਆ ਜੀ ਵੀਰੇ।
ਉਹ ਕਿਉਂ ਉਹ ਭਾਵ ਆਇਆ ਇੱਕ ਮਨ 'ਚ?
ਮਨ 'ਚ ਪੂਰੀ ਖੁਸ਼ੀ ਸੀ ਜੀ, ਮਨ ਨੂੰ ਵਿਸ਼ਵਾਸ ਸੀਗਾ। ਜਿਸ ਦਿਨ ਜੀ ਅਸੀਂ ਤੋਂ ਗਿਆਗਾ ਉਸ ਦਿਨ ਰਸਤੇ ਨੂੰ ਮੈਂ ਵੀ ਸੱਜੇ ਖੱਬੇ ਹੱਥ ਤੇ ਖਾਜ ਹੋ ਰਹੀ ਆ। ਕਹਿੰਦਾ ਕਿਉਂ? ਮੈਂ ਕੱਲ੍ਹ ਨੂੰ ਨਾਮ ਆਪਣੇ ਹੀ ਲੱਗਣਾਗਾ। ਪਰ ਜਿਹੜਾ ਵਿਸ਼ਵਾਸ ਸੀ ਬਾਬੇ ਨੇ, ਮਾਲਕ ਨੇ, ਸਾਡੇ ਅੱਲਾ ਨੇ ਜੀ।
ਕਹਿੰਦੇ ਆ ਬਿਲਕੁਲ, ਕਈ ਥਾਵਾਂ ਦੇ ਉੱਤੇ ਬਖਸ਼ੀ ਇਹੋ ਜਿਹੀ ਹੁੰਦੀ ਹੈ, ਹੈਨਾ?
ਤੇ ਮੰਨ ਲਓ ਸਾਡਾ ਮਨ ਦਾ ਜਿਹੜਾ ਵਿਸ਼ਵਾਸ ਸੀਗਾ ਜੀ, ਉਹ ਪੂਰਾ ਹੋ ਗਿਆ ਵੀ।
ਅੱਛਾ, ਕਿੰਨਾ ਖਰੀਦੀ ਤੁਸੀਂ ਦੋਹਾਂ ਨੇ ਸੀਗੀ, ਅਲੱਗ-ਅਲੱਗ ਖਰੀਦੀ ਸੀ ਕਿ ਕਿੱਦਾਂ?
ਹਾਂਜੀ ਹਾਂਜੀ, ਦੋ ਟਿਕਟਾਂ ਇਕੱਠੀਆਂ ਹੀ ਚੱਕ ਲਈਆਂ ਜੀ, ਇੱਕ ਤੇਈ ਨੰਬਰ, ਇੱਕ ਚੌਵੀ ਨੰਬਰ ਜੀ।
ਅੱਛਾ
ਅਸੀਂ ਆਖਿਆ ਵੀ ਰਲ ਮਿਲ ਕੇ ਵੀ ਇੱਕ ਜਗ੍ਹਾ ਰੱਖ ਲਓ, ਜੇ ਆਪਣਾ ਨਾਮ ਲੱਗ ਗਿਆ ਤਾਂ ਅੱਧਾ ਅੱਧਾ ਗਾ ਜੀ।
ਅੱਛਾ, ਇਹ ਤੇਈ ਤੇ ਚੌਵੀ ਤੁਸੀਂ ਰੱਖੀ ਕਿੰਨੇ, ਤੁਸੀਂ ਕਿ ਤੁਸੀਂ?
ਮੈਂ ਰੱਖੀ ਹੈ ਜੀ।
ਤੇ ਇਹ ਚੀਜ਼ ਹੈ ਕਿ ਇਹਨਾਂ ਨੇ ਦੋਹੇ ਲੋਟਰੀਆਂ ਰੱਖ ਲੀਆਂ। ਸਹੀ ਦੱਸਿਓ, ਜਦੋਂ ਲੋਟਰੀ ਪਤਾ ਲੱਗੀ ਕਿ ਨਿਕਲ ਗਈ, ਮਨ 'ਚ ਇੱਕ ਵਾਰ ਆਇਆ ਨਹੀਂ ਕਿ ਇਹ ਤਾਂ ਮੇਰੀ ਜੇਬ 'ਚ ਹੀ ਆ, ਹੁਣ ਕਿਹੜੀ ਤੇਈ ਇਹਨੇ ਪਾਈ ਆ ਕਿ ਚੌਵੀ ਮੈਂ ਪਾਈ ਆ?
ਬਿਲਕੁਲ ਨਹੀਂ ਆਇਆ ਜੀ। ਇਹ ਸਿਰਫ ਵਿਸ਼ਵਾਸ, ਇਮਾਨਦਾਰੀ ਜੀ। ਮੇਰੇ ਚ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ, ਬੱਚੇ ਨੇ, ਪੋਤੇ ਨੇ ਜੀ, ਠੀਕ ਆ ਕਿ ਨਹੀਂ? ਆਪਾਂ ਕਾਹਦੇ ਪਿੱਛੇ ਧੋਖਾਬਾਜ਼ੀ ਕਰਦੇ? ਇਹ ਗਰੀਬ ਬੰਦਾ ਵਿਚਾਰਾ ਕੱਲ੍ਹ ਇਹ ਆਟੋ ਲੈ ਰਿਹਾ ਸੀ, ਇਹਦੇ ਕੋਲੇ ਪੱਚੀ ਹਜ਼ਾਰ ਰੁਪਇਆ ਘੱਟ ਰਿਹਾ ਸੀਗਾ ਜੀ, ਤੇ ਉਹਦੇ ਕਰਕੇ ਇਹਨੇ ਆਟੋ ਛੱਡਤਾ ਜੀ। ਇਹ ਕਹਿੰਦਾ ਵੀ ਪੱਚੀ ਹਜ਼ਾਰ ਦਾ ਹੱਲ ਮੈਂ ਮਾਲਕ ਕਰੂਗਾ। ਆ ਪੱਚੀ ਲੱਖ ਰੁਪਇਆ ਮਿਲ ਗਿਆ ਸਾਨੂੰ ਜੀ। ਅਸੀਂ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਜੀ, ਗਾਂਧੀ ਬ੍ਰਦਰ।
ਤੁਸੀਂ ਜਦੋਂ ਇਹ ਲੋਟਰੀ ਖਰੀਦ ਕੇ ਘਰੇ ਗਏ ਤੇ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਮੇਰਾ ਇਨਾਮ ਲੱਗ ਗਿਆ ਹੈ?
ਸਰ ਅਸੀਂ ਇੱਥੋਂ ਟਿਕਟਾਂ ਖਰੀਦ ਕੇ ਲੈ ਗਏ, ਅਸੀਂ ਨਹੀਂ ਨੰਬਰ ਦੇਖਿਆ ਵੀ ਕਿੰਨਾ ਗਾ। ਬਿਲਕੁਲ ਮੈਂ ਜੇਬ ਦੇ ਵਿੱਚ ਪਾ ਲਈ ਤਾਂ ਜੇਬ ਦੇ ਵਿੱਚ ਹੀ ਰਹੀਆਂ ਜੀ, ਕੱਢ ਕੇ ਵੀ ਨਹੀਂ ਦੇਖੀ। ਸਿਰਫ ਜਦੋਂ ਮੈਂ ਘਰੇ ਗਿਆ ਆਟੋ ਦਾ ਗੇੜਾ ਗੂੜਾ ਲਾ ਕੇ ਜੀ, ਸਾਢੇ ਆਪਣੇ ਸੱਤ ਸਾਢੇ ਕੁ ਸੱਤ ਵਜੇ ਜੀ ਮੈਂ ਮੋਬਾਈਲ ਖੋਲ੍ਹਿਆ। ਮੇਰੇ ਘਰ ਵਾਲੀ ਕਹਿੰਦੀ ਦੁਬਾਰਾ ਫੇਰ ਲੱਗ ਗਿਆ ਪਾਉਣ। ਉਹ ਮੈਂ ਥੋੜ੍ਹੀ ਪਾਈ ਆ, ਕਹਿੰਦੀ ਕਿੰਨੀ? ਮੈਂ ਪੰਜਾਹ ਵਾਲੀ। ਕਹਿੰਦੀ ਚੱਲ ਕੋਈ ਗੱਲ ਨਹੀਂ। ਜਦੋਂ ਮੈਂ ਨੰਬਰ ਮਰਵਾਇਆ ਜੀ, ਸਭ ਤੋਂ ਉੱਪਰ ਨਾਮ ਆਪਣਾ ਪੱਚੀ ਲੱਖ ਦਾ ਲੱਗਾ ਪਿਆ। ਮੈਂ ਘਰ ਵਾਲੀ ਨੂੰ ਬੋਲਿਆ, ਮੈਂ ਵੀ ਆਪਣਾ ਪੱਚੀ ਲੱਖ ਦਾ ਨਾਮ ਲੱਗ ਗਿਆ। ਉਹਨੂੰ ਵਿਸ਼ਵਾਸ ਨਾ ਆਇਆ ਜੀ, ਨਹੀਂ ਵਿਸ਼ਵਾਸ ਆਇਆ ਜੀ। ਹਾਂਜੀ
ਬਿਲਕੁਲ ਵਿਸ਼ਵਾਸ ਛੇਤੀ ਹੁੰਦਾ ਨਹੀਂ ਹੈਗਾ, ਕਿਉਂਕਿ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਮਿਡਲ ਕਲਾਸ ਬੰਦੇ ਦੀ ਕਿਸਮਤ ਵੀ ਉਹਦਾ ਸਾਥ ਨਹੀਂ ਦਿੰਦੀ, ਹੈ ਨਾ? ਪਰ ਫਿਰ ਕਿੱਦਾਂ ਯਕੀਨ ਹੋਇਆ ਕੀ ਖੁਸ਼ੀ ਦਾ ਮਾਹੌਲ ਬਣਿਆ ਫਿਰ ਘਰ?
ਸਰ, ਘਰ ਦੇ ਵਿੱਚ ਖੁਸ਼ੀ ਦਾ ਕੀ ਮਤਲਬ, ਰੋਟੀ ਪਾਣੀ ਸਭ ਕੁਝ ਛੱਡ ਕੇ ਫਿਰ ਤਾਂ ਤੁਸੀਂ ਐਂ ਲਾ ਲਓ ਵੀ ਖੁਸ਼ੀ ਖੁਸ਼ੀ ਦਾ ਉਹ ਮਾਹੌਲ ਬਣ ਗਿਆ ਜੀ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ। ਮੇਰਾ ਮੁੰਡਾ ਬਾਹਰ ਮਲੇਸ਼ੀਆ ਬੈਠਾ, ਉਹਨੂੰ ਘਰੋਂ ਦੱਸਤਾ ਜੀ, ਮੁੰਡੇ ਦਾ ਫੋਨ ਤੇ ਫੋਨ, ਪਾਪਾ ਤੇਰੇ ਮਨ ਦੀ ਖਵਾਇਸ਼ ਸੀ, ਤੂੰ ਕਹਿੰਦੀ ਮੈਨੂੰ ਨਿਕਲੂ, ਕਹਿੰਦਾ ਪਰ ਨਿਕਲ ਗਏ, ਹੋ ਗਿਆ ਤੇਰੇ ਬੋਲ ਪੂਰੇ ਜੀ।
ਅੱਛਾ, ਘਰਦਿਆਂ ਦੇ ਨਾਲ ਨਾਲ ਦੋਸਤ ਦਾ ਖਿਆਲ ਆਇਆ?
ਸਰ, ਇਹਦਾ ਪਹਿਲਾਂ ਆਇਆ, ਇਹ ਵਿਚਾਰਾ ਗਰੀਬ ਬੰਦਾ ਹੁਣ ਅੱਗੇ, ਚਲੋ ਮੇਰੇ ਤਾਂ ਠੀਕ ਆ ਵੀ ਬੱਚੇ ਨੇ ਵਿਆਹੇ ਵਰੇ ਨੇ ਜੀ, ਇਹ ਵਿਚਾਰਾ ਜੇ ਕੁਆਰਾ ਸੀ, ਇਹਨੇ ਆਟੋ ਲੈਣਾ ਸੀ, ਇਹਦਾ ਵਿਆਹ ਵੀ ਕਰਨਾ। ਇਹਨੂੰ ਮੈਂ ਕੱਲ੍ਹ ਪੁੱਛ ਰਿਹਾ ਸੀ, ਮੈਂ ਵੀ ਜੇ ਤਾਂ ਆਪਾਂ ਨੂੰ ਪੈ- ਡਰਾ ਆਪਣਾ ਲੱਗ ਗਿਆ, ਪੈਸੇ ਕੀ ਕਰੇਗਾ? ਇਹ ਕਹਿੰਦਾ ਵਿਆਹ ਕਰਾ ਨੂੰ ਕੁਛ ਆਟੋ ਲੈ ਲੂੰਗਾ। ਮਾਂ ਬਾਬੇ ਨੇ ਸਾਡੀ ਕਰਤੀ ਪੂਰੀ। ਇਹਨੂੰ ਮੈਂ ਪੁੱਛ ਰਿਹਾ ਸੀ ਇੱਕ ਘੰਟਾ ਪਹਿਲਾਂ ਜੀ ਵੀ ਆਪਣਾ ਅੱਜ ਪੱਚੀ ਲੱਖ ਦਾ ਇਨਾਮ ਲੱਗਣਾ, ਵੀ ਪੈਸੇ ਕੀ ਕਰੇਗਾ? ਇਹ ਕਹਿੰਦਾ ਕੁਛ ਤਾਂ ਘਰ ਤੇ ਲਾ ਦੂੰ, ਕੁਛ ਵਿਆਹ ਕਰਵਾ ਲੂੰਗਾ ਜੀ। ਦੇਖੋ ਮਾਲਕ ਨੇ ਕਿੱਡੀ ਕਿਰਪਾ ਕਰੀ। ਮੈਂ ਇਹਨੂੰ ਖੁਦ ਪੁੱਛ ਰਿਹਾ ਸੀਗਾ ਜੀ, ਆਹ ਸਾਹਮਣੇ ਖੜਾ, ਪੁੱਛ ਲਓ।
ਅੱਛਾ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ?
ਸਰ, ਮੇਰੇ ਦੋ ਲੜਕੇ ਨੇ, ਇੱਕ ਲੜਕੀ ਹੈ ਜੀ। ਹਾਂਜੀ ਹਾਂਜੀ, ਦੋ ਨੂੰਹਾਂ ਨੇ, ਦ- ਇੱਕ ਦੇ ਦੋ ਲੜ
ਨੂੰਹਾਂ ਦਾ ਕੀ ਰਿਐਕਸ਼ਨ ਸੀ? ਪਹਿਲਾਂ ਨੂੰਹਾਂ ਦਾ ਦੱਸੋ।
ਨੂੰਹਾਂ ਨੂੰ ਤਾਂ ਸਰ ਇੰਨੀ ਖੁਸ਼ੀ ਹੋ ਗਈ ਜਿੰਨੀ ਕਹਿ ਦੋ, ਬਹੁਤ ਜ਼ਿਆਦਾ ਖੁਸ਼ੀ ਹੋ ਗਈ ਜੀ ਉਹਨਾਂ ਨੂੰ।
ਸੇਵਾ ਭਾਵ ਹੈਗਾ?
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ।
ਅੱਛਾ, ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਸਾਡੇ ਭਾਈ ਚਾਰ ਭਾਈ ਆ ਜੀ। ਹਾਂ ਹਾਂਜੀ।
ਚਾਰ ਭਾਈ ਨੇ? ਅੱਛਾ, ਇੱਕ ਇਹ ਵੀ ਭਾਈ ਹੋਈ ਹੋ ਗਿਆ ਜਿਹੜਾ ਮੰਨ ਗਿਆ ਹੈ ਨਾ।
ਹਾਂ ਜੀ, ਹਾਂ ਜੀ, ਇਹ ਮੇਰਾ ਪੂਰਾ ਭਾਈ ਹੈ ਸਕਾ ਜੀ ਇਹ।
ਅੱਛਾ, ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਨਹੀਂ ਵੀ ਮੈਂ ਲੋਟਰੀ ਆਪਣੀ ਜੇਬ ਦੇ ਵਿੱਚ ਰੱਖ ਲਵਾਂ?
ਨਹੀਂ ਜੀ ਨਹੀਂ, ਮੈਨੂੰ ਮੈਨੂੰ ਪੂਰਾ ਵਿਸ਼ਵਾਸ ਆ ਜੀ ਇਹਦੇ 'ਤੇ। ਅਸੀਂ ਕੰਮ ਇਕੱਠੇ ਹੀ ਕਰਦੇ ਆ ਜੀ।
ਇਹਦਾ ਫੈਕਟਰੀ 'ਚ ਨਹਾ ਰਿਹਾ ਸੀਗਾ ਜੀ, ਹਰ ਘਰੇ ਦਾ ਵਿਚਾਰਾ ਗਿਆ ਹੀ ਨਹੀਂ, ਤਾਂ ਘਰ ਵੀ ਨਹੀਂ ਪਤਾ ਹੈਗਾ ਵੀ ਨਾਮ ਲੱਗ ਗਿਆ ਇਹਨੂੰ ਜੀ। ਮੈਂ ਇਹਨੂੰ ਨਾ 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 ਦੇ ਨਾ ਦੇ, ਮੈਂ ਫੈਕਟਰੀ 'ਚ ਬਿਠਾ ਕੇ ਲਿਆਇਆ ਜੀ।
ਅੱਛਾ, ਪਤਾ ਨਹੀਂ ਲੱਗਿਆ?
ਹਾਂ ਜੀ।
ਅੱਛਾ, ਕੀ ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਆਟੋ ਚਲਾਉਣਾ ਜੀ, ਆਟੋ।
ਆਟੋ ਆਪਣਾ ਹੈ ਕਿੱਦਾਂ?
ਨਹੀਂ ਜੀ, ਰੈਂਟ 'ਤੇ ਚਲਾ ਰਿਹਾ ਸੀ ਜੀ।
ਅੱਛਾ, ਹੁਣ ਪੱਚੀ ਲੱਖ ਰੁਪਈਆ ਹੈ ਨਾ ਜੋ ਟੈਕਸ ਕੱਟ ਕੇ ਦੋਨਾਂ ਭਰਾਵਾਂ 'ਚ ਵੰਡਿਆ ਜਾਣਾ, ਉਹ ਪੈਸੇ ਦਾ ਕੀ ਕਰੋਗੇ?
ਅਸੀਂ ਅੱਧੋ ਅੱਧੋ ਵੰਡਾਂਗੇ ਜੀ, ਦੋ ਹੀ ਜਾਣੇ, ਦੋ ਹੀ ਭਰਾ। ਹਾਂਜੀ ਹਾਂਜੀ।
ਅੱਛਾ, ਇੱਕ ਚੀਜ਼ ਤੁਹਾਡੇ ਨਾਲ ਫਿਰ ਇੱਧਰ ਗੱਲ ਕਰਦੇ ਹਾਂ। ਹੁਣ ਪੱਚੀ ਲੱਖ ਰੁਪਈਆ ਜੋ ਟੈਕਸ ਕੱਟ ਕੇ ਤੁਹਾਨੂੰ ਅਮਾਉਂਟ ਮਿਲਣੀ ਹੈ, ਕੀ ਦੋਨੋਂ ਭਰਾਵਾਂ 'ਚ ਅੱਧ ਅੱਧ ਵੰਡ ਕੇ ਜਿੰਨਾ ਵੀ ਹਿੱਸੇ ਆਇਆ ਉਹਦਾ ਕੀ ਕਰੋਗੇ?
ਸਰ, ਮੈਂ ਇਹਦਾ ਇਹਨੂੰ ਆਟੋ ਲੈ ਦਾਂਗੇ, ਠੀਕ ਹੈ ਜੀ। ਆਟੋ ਲੈ ਕੇ ਜੋ ਉਹਦੀ ਅਮਾਉਂਟ ਬਚੂ ਜੀ, ਇਹਦੇ ਡੈਡੀ ਨੂੰ ਦੇ ਦਾਂਗੇ, ਇਹਦਾ ਕੋਈ ਵਿਆਹ ਕਰ ਦੂਗਾ ਜੀ, ਕੋਈ ਘਰ ਦਾ ਕੰਮ ਕਰਾ ਲੈਣਗੇ ਜੀ, ਮੈਂ ਆਪਣੇ ਬੱਚਿਆਂ 'ਚ ਵੰਡ ਦੂੰਗਾ ਜੀ।
ਬਿਲਕੁਲ। ਅੱਛਾ, ਇੱਥੇ ਹੁਣ ਇਨਾਮ ਲੱਗ ਗਿਆ ਹੈ ਨਾ ਤੁਹਾਡਾ, ਪੱਚੀ ਲੱਖ ਛੋਟੀ ਅਮਾਉਂਟ ਨਹੀਂ ਹੁੰਦੀ। ਫਿਰ ਇੱਥੇ ਤੁਹਾਡੇ ਤੋਂ ਕੋਈ ਪੈਸਾ ਪੂਸਾ ਵੀ ਤਾਂ ਦੇਣਾ ਪੈਣਾ ਨਾ ਤੁਹਾਨੂੰ, ਇਨਾਮ ਲੱਗ ਗਿਆ ਉਹਦਾ ਕੋਈ ਕਮਿਸ਼ਨ ਕਮਿਸ਼ਨ ਕੋਈ?
ਸਾਡਾ ਇਹ ਪੱਲਿਓਂ ਖਰਚ ਕਰ ਰਹੇ ਨੇ, ਖਾਣ ਪੀਣ ਦਾ ਵੀ, ਰੋਟੀ ਤੱਕ ਵੀ ਪੱਲਿਓਂ ਖਿਲਾ ਰਹੇ ਨੇ। ਆਪਾਂ ਕਿਉਂ ਇਹਨਾਂ ਦਾ ਉਹ ਕਰੀਏ ਵੀ ਇੱਕ ਰੁਪਈਆ? ਨਾ ਨਾ ਨਾ, ਬਿਲਕੁਲ
ਨਹੀਂ, ਪਰ ਲੋਟਰੀ ਵਾਲੇ ਤਾਂ ਕਈ ਆਪਾਂ ਸੁਣਦੇ ਆ ਨਾ ਵੀ ਇਦਾਂ ਹੁੰਦਾ।
ਜੀ, ਪਰ ਇਹ ਨਹੀਂ ਕਰ ਰਹੇ ਜੀ, ਇਹ ਤਾਂ ਪੱਲਿਓਂ ਖਵਾ ਰਹੇ ਨੇ ਜੀ, ਪਰ ਸਾਤੋਂ ਨਹੀਂ ਕੋਈ ਰੁਪਈਆ ਲੈ ਰਹੇ।
ਤੁਹਾਡੇ ਤੋਂ ਮੰਗਿਆ ਕੋਈ ਪੈਸਾ?
ਨਹੀਂ ਜੀ ਨਹੀਂ, ਸਾਤੋਂ ਕੋਈ ਨਹੀਂ ਮੰਗਿਆ ਜੀ।
ਅੱਛਾ, ਗਾਂਧੀ ਬ੍ਰਦਰ ਤੋਂ ਮੇਰੇ ਨਾਲ ਵੀਰਾ ਜੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰਾ ਜੀ, ਤੁਹਾਡੇ ਇਨਾਮ ਲੱਗਦੇ ਰਹਿੰਦੇ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਇਹ ਕਿਤੇ ਨਾ ਕਿਤੇ ਨਿਮਤ ਰਹਿਮਤ ਵੀ ਹੈ, ਇਹ ਇਮਾਨਦਾਰੀ ਦੀ ਹੈ ਕਿ ਇੱਥੇ ਆ ਕੇ ਕਿੱਡੀ ਵੱਡੀ ਮਿਸਾਲ ਹੈ। ਪੱਚੀ ਲੱਖ ਕੋਈ ਛੋਟੀ ਅਮਾਉਂਟ ਨਹੀਂ, ਕਿਸੇ ਦੀ ਜੇਬ 'ਚ ਅੱਜ ਕੱਲ੍ਹ ਪੰਜ ਦਸ ਹਜ਼ਾਰ ਰੁਪਈਆ ਹੋਵੇ ਨੀਤ ਵਿਗੜ ਜਾਂਦੀ ਹੈ।
ਹਾਂਜੀ, ਗੱਲ ਇਹ ਹੈ ਕਿ ਸਾਨੂੰ ਇਹ ਫੀਲਡ ਦੇ ਵਿੱਚ ਬਿਆਲੀ ਸਾਲ ਹੋ ਗਏ, ਇਕਤਾਲੀ ਤੋਂ ਬਿਆਲੀ ਸਾਲ, ਤੇ ਅੱਜ ਤੱਕ ਇਮਾਨਦਾਰੀ ਦਾ ਜਿਹੜਾ ਬੂਟਾ ਲਾਇਆ ਸੀ ਨਾ, ਉਹ ਅੱਜ ਵੱਡਾ ਹੋ ਕੇ ਸਾਨੂੰ ਫਲ ਦੇ ਰਿਹਾ। ਇਹ ਫਲ ਹੀ ਹੈ ਜੀ ਉਹਦਾ। ਅੱਜ ਜੋ ਕਮਾਇਆ ਉਹ ਇਮਾਨਦਾਰੀ ਕਰਕੇ ਕਮਾਇਆ, ਜੋ ਨਾਮ ਬਣਿਆ ਇਮਾਨਦਾਰੀ ਕਰਕੇ ਬਣਿਆ, ਤੇ ਇਦਾਂ ਹੀ ਅੱਗੇ ਬਰਕਰਾਰ ਰਹੂਗਾ ਜੀ ਜਦੋਂ ਤੱਕ ਅਸੀਂ ਇਹ ਕੰਮ ਦੇਖ ਰਹੇ ਹਾਂ।
ਬਿਲਕੁਲ। ਅੱਛਾ, ਉਹ ਟਿਕਟ ਤੁਸੀਂ ਇੱਕ ਵਾਰ ਜ਼ਰਾ ਦਿਖਾ ਦਿਓ ਸਾਰਿਆਂ ਨੂੰ।
ਇਹ ਡੀ ਨੱਬੇ ਚਾਰ ਸੌ ਚੌਵੀ ਨੰਬਰ ਹੈ ਟਿਕਟ ਦਾ। ਗਿਆਰਾਂ ਚੌਦਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇਹਦਾ ਡਰਾਅ ਸੀਗਾ ਛੇ ਵਜੇ ਲਾਈਵ, ਜਿਨ੍ਹਾਂ ਦੇ ਵਿਜੇਤਾ ਸਾਡੇ ਨਾਲ ਖੜੇ ਨੇ ਦੋ ਬੰਦੇ, ਤੇ ਆਪਾਂ ਹੁਣ ਇਹਨਾਂ ਨੂੰ ਆਹ ਟਿਕਟ ਦੇ ਦਿੰਦੇ ਹਾਂ।
ਇਹ ਟਿਕਟ ਖੋਲ ਕੇ ਰੱਖਿਓ। ਮੈਂ ਇਹ ਟਿਕਟ ਦਿਖਾਉਣ ਦਾ ਮਕਸਦ ਇਹ ਹੈ ਕਿਉਂਕਿ ਇਹ ਵਿਨਿੰਗ ਟਿਕਟ ਹੈ ਔਰ ਇਹਦੇ ਤੇ ਇਨਾਮ ਲੱਗ ਚੁੱਕਾ ਹੈਗਾ। ਇਹ ਉਹ ਨੰਬਰ ਨੇ, ਪਰ ਹੁਣ ਇੱਥੇ ਕਹਾਣੀ ਜਿਹੜੀ ਹੈ ਆ ਨੰਬਰਾਂ ਦੀ ਤੇ ਟਿਕਟ ਦੀ ਹੈ। ਵੀਰੇ ਜੀ, ਇਨਾਮ ਲੱਗ ਗਿਆ, ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਚੱਲਦੀਆਂ ਨੇ, ਇਨਾਮ ਲੱਗ ਗਿਆ, ਅਗਲਾ ਕਹਿੰਦਾ ਤੇਰਾ ਪੱਚੀ ਲੱਖ ਨਿਕਲਿਆ, ਚਾਹੇ ਉਹ ਦਸ ਹਜ਼ਾਰ, ਪੰਦਰਾਂ, ਵੀਹ, ਪੱਚੀ, ਜੋ ਜਿੰਨੇ ਦੀ ਠੱਗੀ ਵੱਜ ਸਕਦੀ ਹੈ ਅਗਲਾ ਮਾਰਨ ਦੀ ਕੋਸ਼ਿਸ਼ ਕਰਦਾ। ਤੁਹਾਡੇ ਮਨ 'ਚ ਨਹੀਂ ਆਉਂਦਾ ਵੀ ਯਾਰ ਇਹਦਾ ਪੱਚੀ ਲੱਖ ਮੇਰਾ ਨਿਕਲਿਆ ਹੋਵੇ, ਮੈਂ ਕਹੂੰਗਾ ਯਾਰ ਲੈ ਲਾ ਗਾਂਧੀ, ਪੰਜਾਹ ਹਜ਼ਾਰ ਲੈ ਲਾ ਜਾਂ ਪੱਚੀ ਹਜ਼ਾਰ ਲੈ ਲਾ, ਮੈਨੂੰ ਦੇ ਦੇ ਪੈਸੇ?
ਨਹੀਂ ਨਹੀਂ ਸਰ, ਗਾਂਧੀ ਪੰਜਾਹ ਪੱਚੀ ਹਜ਼ਾਰ ਚ ਕੀ, ਪੰਜਾਹ ਕਰੋੜ ਚ ਵੀ ਨਹੀਂ ਵਿਕਦਾ। ਇਹ ਜਿਹੜੀ ਪੱਗ ਬੰਨੀ ਨਾ ਸਿਰ ਤੇ, ਇਹ ਸਾਰੇ ਬਦਨਾਮ ਹੋਏ ਨੇ ਜਿਸ ਦਿਨ ਐ ਜੀ ਠੱਗੀ ਕਰਤੀ ਇੱਕ ਬੰਦੇ ਕਰਕੇ, ਕਹਿੰਦੇ ਨਾ ਸਾਰੇ ਬਦਨਾਮ ਹੋ ਜਾਂਦੇ ਆ, ਤੇ ਇਹਦੀ ਵੈਲਿਊ ਸਾਨੂੰ ਪਤਾ ਕਿਵੇਂ ਦੇਖਣੀ ਹੈ। ਤੇ ਗੱਲ ਇਹ ਹੈ ਕਿ ਪੱਚੀ ਪੰਜਾਹ ਹਜ਼ਾਰ ਰੁਪਏ ਨਾਲ ਸਾਡਾ ਕੀ ਫਰਕ ਪੈ ਜਾਊਗਾ ਜੀ ਸਾਨੂੰ? ਇੰਨਾ ਸੋਹਣਾ ਕੰਮ ਚੱਲ ਰਿਹਾ, ਲੋਕ ਇੰਨਾ ਵਿਸ਼ਵਾਸ ਕਰਕੇ ਦੂਰੋਂ ਦੂਰੋਂ ਆ ਰਹੇ ਆ, ਜੇ ਕੁਝ ਗਲਤ ਕਰਾਂਗੇ ਤਾਂ ਕਿੰਨਿਆਂ ਦੇ ਦਿਲ ਟੁੱਟਣਗੇ। ਆ
ਅੱਛਾ, ਸਹੀ ਪ੍ਰੋਸੀਜਰ ਕੀ ਹੈ ਵੀਰਾ ਜੀ? ਕੋਈ ਇਹਨਾਂ ਦੀ ਟਿਕਟ ਨਿਕਲੀ, ਇਹਨਾਂ ਨੂੰ ਨਹੀਂ ਪਤਾ ਜਾਂ ਮੈਨੂੰ ਨਹੀਂ ਪਤਾ, ਉਹ ਸਹੀ ਪ੍ਰੋਸੀਜਰ ਕੀ ਹੈ? ਅਗਰ ਵਿਨਿੰਗ ਟਿਕਟ ਤੁਹਾਡੇ ਕੋਲੋਂ ਆਈ ਤਾਂ ਕੀ ਹੈ?
ਇਹ ਭਾਜੀ ਇੱਕ ਕਲੇਮ ਫਾਰਮ ਹੁੰਦਾ ਜੀ ਜਿਹੜਾ ਜਮ੍ਹਾਂ ਹੁੰਦਾ ਸਾਰਾ, ਪਹਿਲਾਂ ਕੋਈ ਡਿਮਾਂਡ ਨਹੀਂ ਕੀਤੀ ਜਾਂਦੀ, ਨਾ ਕਦੀ ਹੁੰਦੀ ਹੈ। ਇਹਦੇ ਵਿੱਚ ਕਾਗਜ਼ਾਤ ਪਏ, ਮੈਂ ਸ਼ਾਇਦ ਦਿਖਾ ਦਿੰਦਾ ਤੁਹਾਨੂੰ। ਨੰਬਰ ਨਾ ਸ਼ੋਅ ਕਰਿਓ ਕਿਉਂਕਿ ਪਰਸਨਲ ਡਿਟੇਲ ਹੁੰਦੀ ਹੈ।
ਤੁਸੀਂ ਵੈਸੇ ਇੱਕ ਚੀਜ਼ ਦਿਖਾ।
ਇੱਕ ਇੱਕ ਟਾਈਪ ਦਾ ਕਲੇਮ ਫਾਰਮ ਹੁੰਦਾ ਜਿਹੜਾ ਫਿਲ ਹੁੰਦਾ, ਕੈਂਸਲ ਚੈੱਕ ਲੱਗਦਾ, ਆਧਾਰ ਕਾਰਡ ਲੱਗਦਾ, ਪੈਨ ਕਾਰਡ ਲੱਗਦਾ, ਨੋਟਰੀ ਅਟੈਸਟ ਫੋਟੋਆਂ ਲੱਗਦੀਆਂ, ਫਿਰ ਟਿਕਟ ਜਾ ਕੇ ਜਮ੍ਹਾਂ ਹੁੰਦੀ ਹੈ ਤੇ ਦੋ ਢਾਈ ਮਹੀਨੇ ਬਾਅਦ ਇਹਨਾਂ ਨੂੰ ਅਕਾਊਂਟ ਦੇ ਵਿੱਚ ਪੈਸੇ ਆਣਗੇ। ਇਨਕਮ ਟੈਕਸ ਜੋ ਵੀ ਲੱਗੇਗਾ ਉਹ ਅਮਾਊਂਟ ਦਾ ਉਹ ਕੱਟ ਕੇ, ਕੁਝ ਪਹਿਲਾਂ ਨਹੀਂ ਦੇਣਾ ਪੈਂਦਾ ਜੀ।
ਹਾਂ, ਉਹੀ ਚੀਜ਼।
ਸਹੀ ਤੇ ਤਰੀਕਾ ਇਹ ਹੈ ਕਿ ਜੇ ਤੁਹਾਡੇ ਕੋਲ ਟਿਕਟ ਹੈਗੀ ਹੈ, ਜਿਵੇਂ ਇਹਨਾਂ ਕੋਲ ਟਿਕਟ ਹੈ, ਉਹ ਓਕੇ ਹੈ, ਰਿਜ਼ਲਟ ਚੈੱਕ ਕੀਤਾ ਇਹਨਾਂ ਨੇ ਦੁਕਾਨ ਤੋਂ ਆ ਕੇ, ਠੀਕ ਹੈ ਜੀ, ਮਤਲਬ ਦੋਵੇਂ ਚੀਜ਼ਾਂ ਵੈਲਿਡ ਨੇ। ਪਰ ਜੇ ਇਹਨਾਂ ਕੋਲ ਟਿਕਟ WhatsApp ਤੇ ਹੁੰਦੀ ਫੋਟੋ, ਉਹ ਕਦੀ ਵੀ ਕਲੇਮ ਨਹੀਂ ਹੋ ਸਕਦੀ, ਕਿਉਂਕਿ ਜਮ੍ਹਾਂ ਕੀ ਕਰਾਉਂਗੇ ਜਾ ਕੇ, ਫੋਟੋ ਥੋੜੀ ਜਮ੍ਹਾਂ ਕਰਾ ਦੂਗਾ ਕੋਈ। ਇੱਕੋ ਫੋਟੋ ਸੌ ਬੰਦਿਆਂ ਨੂੰ, ਪੰਜਾਹ ਬੰਦਿਆਂ ਨੂੰ ਫਾਰਵਰਡ ਕਰ ਦਈਏ ਤੇ ਪੱਚੀ ਬੰਦਿਆਂ ਨੂੰ, ਪੱਚੀ ਲੱਖ ਪੰਜਾਹ ਬੰਦਿਆਂ ਨੂੰ ਥੋੜੀ ਦੇਣਾ। ਉਹ ਟਿਕਟ ਤਾਂ ਹੀ ਵਿਕ ਰਹੀ ਹੈ ਦੁਕਾਨ ਤੇ ਕਿ ਇੱਕੋ ਬੰਦਾ ਇੱਕੋ ਟਿਕਟ ਲੈ ਕੇ ਜਾ ਪਾਵੇ, ਕਿ ਜੇ ਨਾਮ ਆਏਗਾ ਤਾਂ ਇੱਕੋ ਟਿਕਟ ਦੇ ਵਿੱਚ ਆਏਗਾ, ਸਮਝ ਗਏ ਜੀ? ਤੇ ਇਹਦਾ ਸਹੀ ਪ੍ਰੋਸੈਸ ਇਹ ਹੈ, ਦੁਕਾਨਾਂ ਤੋਂ ਖਰੀਦੋ, ਦੁਕਾਨਾਂ ਤੋਂ ਹੀ ਚੈੱਕ ਕਰਾਓ ਜੀ।
ਅੱਛਾ, ਅਗਰ ਕੋਈ ਆਨਲਾਈਨ ਲੈ ਲੈਂਦਾ ਹੈ, ਹੁਣ ਇਹ ਤਾਂ ਫਿਜ਼ੀਕਲੀ ਆ ਗਏ ਤੁਹਾਡੇ ਕੋਲ, ਅਗਰ ਕੋਈ ਕਹਿੰਦਾ ਕਿ ਮੈਂ ਆਨਲਾਈਨ ਹੈਗਾ ਮੇਰੇ ਕੋਲ, ਉਹ ਤੁਹਾਡੇ ਨੰਬਰਸ ਵਗੈਰਾ ਦੇਖ ਕੇ ਉਹਨੂੰ ਕਿੱਦਾਂ ਗਾਈਡ ਕਰੋਗੇ?
ਜਿਵੇਂ ਸਾਨੂੰ ਕੋਈ ਕਾਲ ਆ ਗਿਆ, ਸਪੋਜ਼ ਕਰੋ ਆ ਨੰਬਰ ਤੇ ਕਿ ਭਾਜੀ ਮੈਂ ਫਲਾਣੀ ਫਲਾਣੀ ਜਗ੍ਹਾ ਤੋਂ ਬੋਲ ਰਿਹਾ, ਕਿ ਤੁਸੀਂ ਮੈਨੂੰ ਆਨਲਾਈਨ ਟਿਕਟ ਪਾ ਦਿਓ, WhatsApp ਤੇ ਪਾ ਦਿਓ, ਅਸੀਂ ਮਨਾ ਕਰ ਦਈਦੀ ਹੈ ਜੀ।
ਕਿ ਨਹੀਂ ਨਹੀਂ ਭਾਜੀ ਆਪਾਂ ਨਹੀਂ ਪਾਣੀ, ਠੀਕ ਆ, ਕਿ ਮੈਂ ਹਰਿਆਣੇ ਤੋਂ ਬੋਲ ਰਿਹਾ, ਮੈਂ ਹਿਮਾਚਲ ਤੋਂ ਬੋਲ ਰਿਹਾ, WhatsApp ਤੇ ਟਿਕਟ ਪਾ ਦਿਓ, ਸਾਨੂੰ ਤੁਹਾਡੇ ਤੇ ਭਰੋਸਾ ਹੈ। ਅਸੀਂ ਸਿੱਧਾ ਕਹਿੰਦੇ ਆ ਜੀ ਦੁਕਾਨ ਤੇ ਆ ਜਾਓ, ਦੁਕਾਨ ਤੋਂ ਇਲਾਵਾ ਟਿਕਟ ਨਹੀਂ ਮਿਲਣੀ।
ਨਹੀਂ, ਪੋਸਟਲ ਵੀ ਤਾਂ ਇੱਕ ਜ਼ਰੀਆ ਹੋ ਸਕਦਾ।
ਹਾਂ, ਹੋ ਸਕਦਾ ਜੀ, ਕਰਦੇ ਆ ਲੋਕ, ਜਿਹੜੇ ਸਾਡੇ ਦੋ ਚਾਰ ਪੁਰਾਣੇ ਗਾਹਕ ਪੰਜ ਵੀ ਲੱਗੇ ਹੋਏ ਆ, ਮਾੜੇ ਮੋਟੇ ਅਸੀਂ ਵੀ ਕਰ ਦਿੰਦੇ ਹਾਂ ਪੰਜਾਬ ਦੇ ਵਿੱਚ ਹੀ। ਆਹ ਨਹੀਂ ਕਿ ਅਸੀਂ ਆਨਲਾਈਨ ਉਹਨਾਂ ਨੂੰ ਫੋਟੋ ਭੇਜਤੀ ਜਾਂ ਫਿਰ ਉਸ ਤੋਂ ਬਾਅਦ ਰਿਜ਼ਲਟ ਨਕਲੀ ਬਣਾ ਕੇ ਭੇਜਤਾ, ਆਹ ਕੰਮ ਸਾਡਾ ਨਹੀਂ ਹੈਗਾ, ਸਾਡਾ ਬਿਲਕੁਲ ਜੈਨੂਅਨ ਕੰਮ ਹੈ ਜੀ।
ਅੱਛਾ, ਜੈਨੂਇਨ ਤੋਂ ਹੀ ਹੈ, ਅਗਰ ਜੈਨੂਇਨ ਹੈ ਤਾਂ ਹੀ ਸ਼ਾਇਦ ਅ, ਬਾਬੇ ਨੇ ਭਾਗ ਲਗਾਏ ਹੈ। ਇਹੀ ਚੀਜ਼ ਬਰਕਰਾਰ ਵੀ ਰਹਿਣੀ ਚਾਹੀਦੀ ਹੈ ਇਹ ਚੀਜ਼ ਜੀ।
ਸੌਰੀ, ਮੈਂ ਗੱਲ ਕੱਟਤੀ ਤੁਹਾਡੀ, ਇੱਥੇ ਗੱਲ ਕਲੀਅਰ ਕਰਨਾ ਚਾਹੂੰਗਾ। ਹੁਣ ਜਿਵੇਂ ਸਮਝ ਲਓ ਕੋਈ ਪਠਾਨਕੋਟ ਤੋਂ ਆ ਗਿਆ, ਅੰਮ੍ਰਿਤਸਰ ਤੋਂ ਆ ਗਿਆ, ਕੋਈ ਮੋਗੇ ਤੋਂ ਆ ਗਿਆ ਦੁਕਾਨ ਤੇ, ਅਗਲਾ ਕਹਿੰਦਾ ਭਾਜੀ ਯਾਰ ਮੈਂ ਨਾ ਆਨਲਾਈਨ ਫਰਾਡ ਹੋ ਗਿਆ ਮੇਰੇ ਨਾਲ, ਤੁਸੀਂ ਮੈਨੂੰ ਇੱਕ ਵੈਲਿਡ ਨੰਬਰ ਦਿਓ ਜਿੱਥੇ ਮੈਂ ਤੁਹਾਡੇ ਨਾਲ ਕੰਟੈਕਟ ਕਰ ਸਕਾਂ। ਅਸੀਂ ਕਹਿੰਦੇ ਆ ਭਾਜੀ ਇਹਨਾਂ ਦੀ ਫੋਟੋ ਖਿੱਚ ਲਓ, ਇੱਥੇ ਕਾਲ ਕਰਕੇ, ਜਾਂ ਦੁਕਾਨ ਦਾ ਜਿਹੜਾ ਐਨਵੈਲਪ ਹੈ ਸਾਡਾ ਉਹ ਮੈਂ ਦਿਖਾ ਦਿੰਦਾ ਸਕਰੀਨ ਅੱਗੇ, ਇਹਦੇ ਤੇ WhatsApp number ਵੀ ਹੈਗਾ ਸਾਡਾ ਆਫਿਸ ਦਾ, ਜਿਹੜਾ ਆਪਣਾ ਸ਼ਾਪ ਦਾ, ਸੌਰੀ ਸ਼ਾਪ ਜਿੱਥੇ WhatsApp ਤੇ ਰਿਜ਼ਲਟ ਮਿਲ ਜਾਂਦਾ ਤੁਹਾਨੂੰ, ਠੀਕ ਹੈ ਜੀ। ਐਡਰੈਸ ਵੀ ਲਿਖਿਆ ਹੋਇਆ, ਉਸ ਤੋਂ ਬਾਅਦ ਇਹ 'ਤੇ ਮੈਂਸ਼ਨ ਵੀ ਹੋਇਆ ਕਿ ਸੋਸ਼ਲ ਮੀਡੀਆ ਤੋਂ ਬਚ ਕੇ ਰਹੋ, ਫੇਕ ਫੂਕ ਜਿਹੜੇ ਚੱਲਦੇ ਪਏ ਆ। ਜਿਵੇਂ ਹੁਣ ਮੋਗੇ ਤੋਂ ਕੋਈ ਕਸਟਮਰ ਆ ਗਿਆ, ਉਹ ਕਹਿੰਦਾ ਭਾਜੀ ਮੈਂ ਬਾਰ-ਬਾਰ ਨਹੀਂ ਆ ਸਕਦਾ, ਮੈਨੂੰ ਕੋਈ ਜ਼ਰੀਆ ਦੱਸੋ। ਫਿਰ ਉਹਨਾਂ ਨੂੰ ਅਸੀਂ ਗਾਈਡ ਕਰ ਦਿੰਦੇ ਆ ਕਿ ਤੁਸੀਂ ਇੱਦਾਂ ਵੀ ਮੰਗਾ ਸਕਦੇ ਹੋ, ਪਰ ਫੋਟੋ ਬਿਲਕੁਲ ਵੀ ਨਹੀਂ ਮੰਗਾਣੀ।
ਅੱਛਾ ਵੀਰੇ ਜੀ, ਅੱਗੇ ਵੀ ਹੁਣ ਕਈ ਬੰਪਰ ਆਣੇ ਹੈ। ਕਿਸਮਤ ਹਰ ਕੋਈ ਚਾਹੁੰਦਾ ਹੈ ਨਾ ਕਿ ਆਪਣੀ ਕਿਸਮਤ ਇੱਕ ਵਾਰ ਅਜ਼ਮਾਈ ਜ਼ਰੂਰ ਜਾਣੀ ਚਾਹੀਦੀ ਹੈ, ਕੋਈ ਇਹਦੇ ਵਿੱਚ ਗਲਤ ਵੀ ਨਹੀਂ ਹੈ। ਅਗਰ ਹੁਣ ਕਿਸਮਤ ਅਜ਼ਮਾਨੀ ਹੈ ਅੱਗੇ ਤਾਂ ਕੀ ਕੀ ਅ, ਜਿਹੜੇ ਹੈਗੇ ਆ ਡਰਾਜ਼ ਹੈਗੇ ਆ ਆਉਣ ਵਾਲੇ ਟਾਈਮ 'ਚ?
ਪਹਿਲਾਂ ਤਾਂ ਜੀ ਮੈਗਾ ਬੰਪਰ ਲੋਟਰੀ ਕਾ ਬਾਪ ਜਿਹੜਾ ਦੀਵਾਲੀ ਬੰਪਰ ਤੋਂ ਬਾਅਦ ਆਇਆ, ਦਸ ਕਰੋੜ ਦਾ ਬੰਪਰ ਪੰਜ ਸੌ ਰੁਪਏ ਦੇ ਵਿੱਚ। ਇਹ ਦਸ ਇਸ ਟਾਈਮ ਛੋਟਾ ਲੱਗ ਰਿਹਾ ਲੋਟਰੀ ਦੇ ਵਿੱਚ, ਜਦੋਂ ਅਮਾਊਂਟ ਚ ਅਕਾਊਂਟ ਚ ਆਊਗਾ ਬਹੁਤ ਵੱਡਾ ਲੱਗੂਗਾ। ਦੋ ਸੀਰੀਜ਼ਾਂ ਨੇ A ਤੇ B, ਸਤਾਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਡਰਾਅ ਹੈ, ਛੇ ਵਜੇ ਲਾਈਵ ਚੱਲੇਗਾ ਜੀ। ਦੁਕਾਨ ਤੇ ਟਿਕਟਾਂ ਸਜੀਆਂ ਹੋਈਆਂ, ਪਚਵੰਜਾ ਨੰਬਰ ਤੇ, ਅੜਤਾਲੀ ਨੰਬਰ ਤੇ, ਜੋਧਾਂ ਵਾਲੀ ਦੁਕਾਨ ਤੇ, ਸਮਰਾਲਾ ਚੌਂਕ ਵਾਲੀ ਦੁਕਾਨ ਤੇ, ਤੇ ਆਪਣਾ ਦੁੱਗਰੀ ਵਾਲੀ ਦੁਕਾਨ ਤੇ, ਸਾਰਿਆਂ ਤੇ ਆ ਤੁਹਾਨੂੰ ਟਿਕਟ ਮਿਲ ਜੂਗੀ। ਪਹਿਲਾ ਪ੍ਰਾਈਜ਼ ਦਸ ਕਰੋੜ, ਦੂਜਾ ਪ੍ਰਾਈਜ਼ ਕਰੋੜ, ਤੀਜਾ ਪ੍ਰਾਈਜ਼ ਪੰਜਾਹ ਲੱਖ, ਚੌਥਾ ਪ੍ਰਾਈਜ਼ ਅੱਠ ਨੇ ਦਸ ਦਸ ਲੱਖ ਰੁਪਏ ਦੇ, ਪੰਜਵੇਂ ਪ੍ਰਾਈਜ਼ ਅੱਠ ਨੇ ਪੰਜ ਪੰਜ ਲੱਖ ਰੁਪਏ ਦੇ। ਬਾਕੀ ਵਧੇਰੀ ਜਾਣਕਾਰੀ ਲੋਟਰੀ ਦੇ ਬੈਕ ਸਾਈਡ ਤੇ ਲਿਖੀ ਹੁੰਦੀ ਹੈ, ਪੂਰੀ ਪੜ੍ਹਿਆ ਕਰੋ। ਲੋਟਰੀ ਦੇ ਨੀਚੇ ਵੀ ਲਿਖਿਆ ਹੋਇਆ, buyer should ensure physical ticket. Physical ticket ਮਤਲਬ ਹੱਥ ਦੇ ਵਿੱਚ ਖਰੀਦੋ ਆ ਕੇ ਦੁਕਾਨਾਂ ਤੋਂ, ਫਿਜ਼ੀਕਲ ਬਾਏ ਕਰੋ। ਇਹਦਾ ਮਤਲਬ ਆ ਹੁੰਦਾ। ਲੋਟਰੀ ਦੇ ਬੈਕ ਸਾਈਡ ਤੇ ਲਿਖਿਆ, ਆਪਾਂ ਫਿਰ ਵੀ ਨਹੀਂ ਪੜ੍ਹਦੇ ਤੇ ਫਿਰ ਵੀ ਆਪਾਂ ਗਲਤੀਆਂ ਕਰਦੇ ਹਾਂ ਤੇ ਫਿਰ ਆਪਾਂ ਕਹਿੰਦੇ ਆ ਕਿ ਗਾਂਧੀ ਨੇ ਫਰਾਡ ਕਰਤਾ।
ਨਹੀਂ, ਬਿਲਕੁਲ, ਅ, ਇਹ ਇੱਕ ਬੜਾ ਜਿਹੜਾ ਡਰਾ ਹੋ ਗਿਆ ਦਸ ਕਰੋੜ, ਇੱਕ ਬਹੁਤ ਬੜੀ ਅ, ਜਿਹੜੀ ਹੈਗੀ ਹੈ। ਉਸ ਤੋਂ ਇਲਾਵਾ ਵੀ ਕੁਝ ਹੈ?
ਹਾਂਜੀ ਹਾਂਜੀ, ਆ ਜਿਹੜਾ ਲੋਕ ਕਹਿੰਦੇ ਆ ਕਿ ਯਾਰ ਬਹੁਤ ਦੂਰ ਪਿਆ ਭਾਜੀ, ਨੇੜੇ ਵਾਲਾ ਕੋਈ ਦੱਸ ਦਿਓ, ਉਹਨਾਂ ਲਈ ਇਹ ਹੈ ਜੀ ਦਸ ਤਿੰਨ ਕਰੋੜ ਦਾ ਇਨਾਮ ਹੈ, ਸਰਕਾਰੀ ਗਰੰਟੀ ਹੈ, ਟਿਕਟ ਘੱਟ ਵਿਕੇ ਜਾਂ ਜ਼ਿਆਦਾ ਪਬਲਿਕ ਦੇ ਵਿੱਚ ਹੀ ਇਨਾਮ ਆਊਗਾ। ਪੰਜ ਸੌ ਰੁਪਏ ਦੀ ਟਿਕਟ, ਬਾਈ ਗਿਆਰਾਂ ਮਤਲਬ ਨਵੰਬਰ ਦੇ ਮਹੀਨੇ ਬਾਈ ਤਰੀਕ ਨੂੰ ਇਹਦਾ ਡਰਾਅ ਹੈ, ਤੁਸੀਂ ਇਹ ਟਿਕਟ ਲੈ ਸਕਦੇ ਹੋ। ਚਾਰ ਲੱਖ ਟੋਟਲ ਰਕਮ ਟਿਕਟ ਦੀ ਸਕੀਮ ਹੈ। ਪਹਿਲਾ ਪ੍ਰਾਈਜ਼ ਤਿੰਨ ਕਰੋੜ, ਦੂਜਾ ਪ੍ਰਾਈਜ਼ ਦਸ ਲੱਖ, ਤੀਜਾ ਪ੍ਰਾਈਜ਼ ਪੰਜ ਲੱਖ। ਤੇ ਬਾਕੀ ਵਧੇਰੀ ਜਾਣਕਾਰੀ ਲੋਟਰੀ ਦੀ ਬੈਕ ਸਾਈਡ ਤੇ ਦੁਕਾਨਾਂ ਤੇ ਆ ਕੇ ਲਓ ਤੇ ਫਰਾਡ ਤੋਂ ਬਚੋ, ਨੈਟ ਦੇ ਚੱਕਰਾਂ 'ਚ ਨਾ ਪਾਓ। ਅਸੀਂ ਤਾਂ ਆਹੀ ਪ੍ਰਮੋਟ ਕਰਦੇ ਹਾਂ ਕਿ ਦੁਕਾਨਾਂ ਤੇ ਖਰੀਦੋ ਜੀ। ਜਿਹੜੇ ਲੋਕ ਇੰਨੇ ਅੱਡੇ ਖੋਲ੍ਹ ਕੇ ਰੈਂਟ ਪੇ ਕਰ ਰਹੇ ਆ, ਉਹਨਾਂ ਦਾ ਵੀ ਰੈਂਟ ਪੂਰਾ ਹੋਣਾ ਚਾਹੀਦਾ ਨਾ। ਕੱਲੀ ਸੇਲ ਗਾਂਧੀ ਨੇ ਨਹੀਂ ਕਰਨੀ ਜੀ, ਸਾਰੇ ਨੇ ਰੋਟੀ ਖਾਣੀ ਹੈ, ਬੜੇ ਪਰਿਵਾਰ ਜੁੜੇ ਹੋਏ ਲੋਟਰੀ ਦੇ ਕੰਮ ਨਾਲ, ਤੇ ਉਹਨੂੰ ਗਲਤ ਚੀਜ਼ਾਂ 'ਚ ਪਾ ਕੇ ਆਪਾਂ ਬਦਨਾਮ ਨਾ ਕਰੀਏ। ਆ ਨਾ ਹੋਵੇ ਕੱਲ੍ਹ ਨੂੰ ਇਹ ਕੰਮ ਹੱਥੋਂ ਹੀ ਨਿਕਲ ਜੇ ਤੇ ਲੋਕ ਭੁੱਖੇ ਰਹਿ ਜਾਣ।
ਬਿਲਕੁਲ ਬਿਲਕੁਲ, ਇਹ ਇੱਕ ਅ, ਵਡਿਆਈ ਹੈ ਇਹਨਾਂ ਦੀ। ਇਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਰੋਟੀ ਖਾਣ ਦਾ ਹੱਕ ਹੁੰਦਾ ਹੈ, ਪਰ ਜਿੱਥੇ ਨਿਆਮਤ ਹੁੰਦੀ ਹੈ ਉੱਥੇ ਹੀ। ਤੁਸੀਂ ਅਗਰ ਹੁਣ ਦੁਬਾਰਾ ਬੰਪਰ ਖਰੀਦੋਗੇ ਤਾਂ ਕਿੱਥੋਂ ਖਰੀਦੋਗੇ?
ਗਾਂਧੀ ਬ੍ਰਦਰਜ਼ ਤੋਂ ਖਰੀਦਾਂਗੇ ਜੀ।
ਤੁਸੀਂ ਕਿੱਥੋਂ ਖਰੀਦੋਗੇ?
ਗਾਂਧੀ ਬ੍ਰਦਰ ਤੋਂ ਜੀ।
ਵਿਸ਼ਵਾਸ ਹੈ?
ਵਿਸ਼ਵਾਸ ਆ ਜੀ।
ਅੱਛਾ, ਹੁਣ ਆਉਣ ਵਾਲੇ ਕੁਝ ਡਰਾ ਹੈਗੇ ਆ, ਟਰਾਈ ਕਰੋਗੇ?
ਹਾਂਜੀ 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 ਕਰਾਂਗੇ ਜੀ।
ਕਰਾਂਗੇ ਜੀ ਇੱਕ ਅੱਧੀ ਵਾਰ।
ਟਿਕਟਾਂ ਪਵਾ ਕੇ ਭੇਜਣੀ ਹੈ, ਲੱਕੀ ਬੰਦੇ ਨੇ ਤੇ ਇਮਾਨਦਾਰ ਬੰਦੇ ਨੇ, ਕੀ ਪਤਾ ਦਸ ਕਰੋੜ ਇਹਨਾਂ ਦੇ ਝੋਲੀ ਜਾਣਾ ਹੋਵੇ। ਚਲੋ ਕ- ਪਿਛਲੀ ਵਾਰ ਮੈਂ ਤੁਹਾਨੂੰ ਦੱਸਦਾ ਭਾਜੀ, ਪਿਛਲੀ ਵਾਰ ਵੀ ਸੇਮ ਸਕੀਮ ਆਈ ਸੀ, ਦਸ ਕਰੋੜ ਵਾਲਾ ਫਸਟ ਪ੍ਰਾਈਜ਼ ਸੀਗਾ ਇਹਦਾ, ਤੇ ਜਿਹੜਾ ਦੋ ਇੱਕ ਦੂਜਾ ਇਨਾਮ ਸੀਗਾ ਕਰੋੜ ਵਾਲਾ, ਉਹ ਆਪਣੇ ਤੋਂ ਹੀ ਨਿਕਲਿਆ ਸੀ ਜੀ।
ਹਾਂ ਬਿਲਕੁਲ।
ਠੀਕ ਹੈ ਜੀ, ਇਹਦੇ ਵਿੱਚ ਤੇ ਹੁਣ ਫੇਰ ਸਕੀਮ ਰਿਪੀਟ ਹੋਈ ਹੈ ਤੇ ਐਤਕੀ ਦਸ ਕਰੋੜ ਕੱਢਾਂਗੇ।
ਅੱਛਾ, ਇਹ ਤੁਸੀਂ ਅ, ਆ ਰਹੀ ਹੈ ਵਾਈਬਸ ਆ ਰਹੀ ਹੈ ਕਿ ਅੱਗੇ ਦਸ ਕਰੋੜ ਆ ਰਿਹਾ?
ਦੀਵਾਲੀ ਬੰਪਰ ਤੇ ਮੈਂ ਕਿਹਾ ਸੀ ਢੋਲ ਇੱਥੇ ਹੀ ਵੱਜਣੇ ਆ, ਪਰ ਮੈਂ ਕਿਹਾ ਸੀ ਗਿਆਰਾਂ ਕਰੋੜ ਦੇ। ਚਲੋ ਇੱਕ ਨੰਬਰ ਤੋਂ ਮਿਸ ਕਰ ਗਏ, ਜੇ ਚਾਰ ਤਿੰਨ ਦੀ ਜਗ੍ਹਾ ਚਾਰ ਚਾਰ ਆ ਜਾਂਦਾ ਤਾਂ ਗਿਆਰਾਂ ਕਰੋੜ ਵੀ ਆ ਜਾਣਾ ਸੀ, ਕਰੋੜ ਵੀ ਆ ਜਾਣਾ ਸੀ, ਦਸ ਲੱਖ ਵੀ ਆ ਜਾਣਾ ਸੀ। ਪਰ ਹੁਣ ਇਸ ਟਾਈਮ ਪਰਮਾਤਮਾ ਨੇ ਕਰੋੜ ਦੇ ਕੇ ਤੇ ਦਸ ਲੱਖ ਦੇ ਕੇ ਵਧੀਆ ਮਤਲਬ ਮਾਨ ਬਖਸ਼ਿਆ ਸਾਨੂੰ, ਝੋਲੀ ਪਾਇਆ ਇਨਾਮ। ਪਰਮਾਤਮਾ ਦੀ ਮਿਹਰ ਹੈ ਜੀ, ਜੋ ਹੁੰਦਾ ਉਹੀ ਕਰਵਾਉਂਦਾ ਤੇ ਅਸੀਂ ਜਰੀਆ ਬਣੇ ਹੋਏ ਹਾਂ ਉਹਦਾ।
ਜ਼ਰੀਆ ਬਣੇ ਨੇ ਗਾਂਧੀ ਬ੍ਰਦਰ, ਪਰ ਉਹ ਜ਼ਰੀਆ ਲੋਕਾਂ 'ਚ ਕਿੰਨਾ ਵਿਸ਼ਵਾਸ ਜਿਹੜਾ ਜਗਾਉਂਦਾ ਹੈਗਾ, ਉਹਦੀ ਜੀਂਦੀ ਜਾਗਦੀ ਉਦਾਹਰਨ ਇਹ ਦੋ ਦੋਸਤ ਨੇ। ਪਰ ਮੈਂ ਇਹਨਾਂ ਨੂੰ ਅੱਜ ਇੱਥੇ ਭਰਾ ਕਹੂੰਗਾ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈਗਾ ਔਰ ਇਹ ਇਮਾਨਦਾਰੀ ਦੀ ਮਿਸਾਲ ਵੀ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਜਦੋਂ ਰੱਬ ਦਿੰਦਾ ਹੈ ਤਾਂ ਨੀਅਤ ਨੂੰ ਦਿੰਦਾ ਹੈਗਾ, ਇਮਾਨਦਾਰੀ ਨੂੰ ਦਿੰਦਾ ਹੈ। ਉਹੀ ਨੀਅਤ ਤੇ ਇਮਾਨਦਾਰੀ ਇੱਥੇ ਤੁਹਾਨੂੰ ਦਿਖਦੀ ਹੋਈ ਨਜ਼ਰ ਆ ਰਹੀ ਹੈ ਔਰ ਇਸੀ ਕਾਰਨ ਗਾਂਧੀ ਬ੍ਰਦਰ ਦਾ ਪੂਰੇ ਲੁਧਿਆਣੇ 'ਚ ਨਹੀਂ ਬਲਕਿ ਪੂਰੇ ਪੰਜਾਬ 'ਚ ਨਾਮ ਹੈ, ਕਿਉਂਕਿ ਕਹਿੰਦੇ ਨੇ ਨੀਤਾਂ ਨੂੰ ਹੀ ਮੁਰਾਦਾਂ ਮਿਲਦੀਆਂ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.